ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਆ ਦੋਸਤੋ ਪਿੰਡ ਘੜਕਾ, ਪੱਖੂਪੁਰਾ ਪਿੰਡ ਬਿਲਕੁਲ ਨਜ਼ਦੀਕ। ਤੇ ਵੀਰ ਅੰਮ੍ਰਿਤ ਕੋਲ ਆਏ ਆ ਦੋਸਤੋ, ਜਿੱਦਾਂ ਕਿ ਪਹਿਲਾਂ ਵੀ ਕਾਫੀ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਪਸ਼ੂ ਇਸੇ ਤਰ੍ਹਾਂ ਦੋਸਤੋ 5-6 ਨਗ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ, ਜਦੋਂ ਵੀ ਆਪਾਂ ਅਪਡੇਟ ਦਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਚਾਰ ਪਸ਼ੂ ਦਿਖਾਉਣੇ ਆ ਤੁਹਾਨੂੰ। ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਵਹਿੜ ਦਿਖਾਵਾਂਗੇ, ਇੱਕ ਮੱਝ ਆ ਦੋਸਤੋ ਉੱਚੇ ਬੱਚੇ ਦੇ ਵਿੱਚ, ਤੇ ਇੱਧਰ ਦੋ ਵਹਿੜਾਂ ਤੁਸੀਂ ਦੇਖ ਰਹੇ ਜੇ, ਇੱਕ ਪਲੂਣ ਪਹਿਲਣ ਸਾਹੀਵਾਲ ਵਹਿੜ ਨੇ ਸੂਣਾ, ਇੱਕ ਦੋਸਤੋ ਜਿੰਨੇ ਵੀ ਸਮੇਂ ਦੀ ਗੱਭਣ ਹੈਗੀ ਆ, ਚੈੱਕ ਪਾਸ ਆ, ਉਹ ਪੂਰੀ ਡਿਟੇਲ ਅੰਮ੍ਰਿਤ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ 26 ਮਈ ਤੇ ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ ਹੈ। ਬਾਕੀ ਪਸ਼ੂ ਚੰਗੇ ਹੁੰਦੇ ਆ ਦੋਸਤੋ, ਫਿਰ ਵੀ ਕੋਈ ਵੀਰ ਇੱਥੇ ਆਣ ਕੇ ਆਪਣੀ ਨਰਕ ਪਰਖ ਕਰਨਾ ਚਾਹੁੰਦਾ ਤੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤੇ ਸੂਏ ਸਵਾਏ ਨਗ ਨੂੰ ਬੇਸ਼ੱਕ ਦੋ ਡੰਗ ਚੋ ਕੇ ਆਪਣੀ ਤਸੱਲੀ ਜ਼ਰੂਰ ਯਕੀਨੀ ਬਣਾ ਲਿਓ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਅੰਮ੍ਰਿਤ ਭਰਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ?
ਬੜੇ ਵਧੀਆ ਅੰਮ੍ਰਿਤ, ਠੀਕ ਠਾਕ ਜੀ?
ਹਾਂਜੀ ਹਾਂਜੀ ਵੀਰ ਜੀ।
ਚਲੋ ਵਧੀਆ, ਚੰਗੇ ਚਾਹੀਦੇ। ਹੋਰ ਕਿਵੇਂ, ਗਰਮੀ ਤੋਂ ਬਚੇ ਯਾਰ?
ਹਾਂਜੀ, ਗਰਮੀ ਪਈ ਜਾਂਦੀ ਯਾਰ ਵੀਰ, ਬਹੁਤ ਜ਼ਿਆਦਾ।
ਪਈ ਜਾਂਦੀ ਗਰਮੀ ਹੈ। ਹਾਂ, ਚਲੋ ਇਸੇ ਤਰ੍ਹਾਂ ਹੀ ਹੈ ਫਿਰ ਹੈ।
ਹਾਂਜੀ ਹਾਂਜੀ।
ਤੇ ਅੱਛਾ ਅੰਮ੍ਰਿਤ, ਅੱਜ ਆਪਣੇ ਕੋਲ ਪਸ਼ੂਆਂ ਦੀ ਜੇਕਰ ਆਪਾਂ ਗੱਲ ਕਰੀਏ ਤੇ ਚਾਰ ਪਸ਼ੂ ਆ, ਤਿੰਨ ਵਹਿੜਾਂ ਤੇ ਇੱਕ ਮੱਝ।
ਹਾਂਜੀ ਹਾਂਜੀ।
ਤੇ ਜਿਹੜੀ ਮੱਝ ਆਪਣੇ ਕੋਲ ਹੈਗੀ ਉੱਚੇ ਬੱਚੇ ਦੇ ਵਿੱਚ ਆ?
ਹਾਂਜੀ ਵੀਰੇ, ਤੀਜਾ ਮਹੀਨਾ ਆ ਸੂਆ ਵਾ, 20 ਦਿਨਾਂ ਦਾ ਟੀਕਾ ਲੱਗਾ ਵਾ।
ਹਾਂ।
ਦੁੱਧ ਆਪਾਂ 13 ਕਿਲੋ ਚੋ ਕੇ ਲਿਆਏ, ਹੁਣ 11 ਕਿਲੋ ਆ। ਮੈਂ ਆਪਣੇ ਪੱਠੇ ਪੁੱਠੇ ਨੇ ਹੈਗੇ ਉੱਥੇ ਚਾਰ ਖਾਂਦੀ ਆ ਜੀ। ਅੱਜ ਆਪਾਂ ਵੀ ਮੁੱਲ ਦਾ ਹਾਰ ਕੇ ਲਿਆਂਦਾ, ਡੰਗਰ ਦੁੱਧੋਂ ਟੁੱਟਦੇ।
ਠੀਕ ਆ ਜੀ।
ਹਾਂਜੀ,
ਗਰਮੀ ਕਰਕੇ ਵੈਸੇ ਵੀ ਕਿਲੋ 2-2 ਕਿਲੋ ਡਿੱਗੇ ਆ ਪਸ਼ੂ, ਟੁੱਟੇ ਆ ਪਸ਼ੂ ਦੁੱਧੋਂ ਹਨਾ।
ਹਾਂਜੀ, ਗਰਮੀ ਬੜੀ ਪੈਂਦੀ। ਹਾਂਜੀ ਹਾਂਜੀ। ਤੇ ਇਹ ਗੱਬਣਾ ਵੈੜਾ 5.5।
ਤੇ ਆ ਦੋਵੇਂ ਗੱਭਣਾ ਸਾਹੀਵਾਲ।
ਹਾਂਜੀ ਹਾਂਜੀ, ਇਹ 5.5 ਮਹੀਨਿਆਂ ਦੀ ਵੱਛੀ ਗੱਭਣ ਆ।
ਅੱਛਾ ਜੀ,
ਠੰਡੀ ਧੀਰੀ ਬਹੁਤ ਜ਼ਿਆਦਾ ਹੀ ਬਣਾ, ਜਿੱਦਾਂ ਮਰਜ਼ੀ ਫੜੀ ਫਿਰੋ।
ਲਓ ਜੀ, ਇਹ ਪਲੂਣ ਪਹਿਲਾਂ ਸੂਣੀ ਆ?
ਹਾਂਜੀ ਹਾਂਜੀ, ਪਹਿਲਣ ਸੂਣੀ ਆ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹ ਨਗ ਹੋਣਗੇ, ਠੀਕ ਆ ਜੀ। ਬਹੁਤ ਠੰਡੀ ਧੀਰੀ ਵਹਿੜ ਆ, ਠੀਕ ਆ ਜੀ। ਤੇ ਜਿੰਨੇ ਮਹੀਨੇ ਦੀ ਗੱਭਣ ਆ ਉਹ ਵੀ ਆਪਾਂ ਤੁਹਾਨੂੰ ਪੂਰੀ ਡਿਟੇਲ ਇਸ ਵੀਡੀਓ ਦੇ ਵਿੱਚ ਦੇ ਦਿਆਂਗੇ। ਸ਼ੁਰੂਆਤ ਅੰਮ੍ਰਿਤ ਕਿਹੜੇ ਪਾਸਿਓਂ ਕਰਦੇ ਜੀ?
ਉਹ ਮੱਝ ਤੋਂ ਕਰਦੇ ਜੀ
ਆ ਜਾਓ। ਸੋ ਸ਼ੁਰੂਆਤ ਜਿਹੜੀ ਦੋਸਤੋ ਇਸ ਮੱਝ ਤੋਂ ਕਰ ਲੈਂਦੇ ਆ। ਮੱਝ ਤੁਸੀਂ ਇੱਕ ਵਾਰੀ ਵੇਖ ਲਓ, ਪੂਰਾ ਬਾਡੀ ਸਟਰਕਚਰ ਸੋਹਣੇ ਕੱਦ ਕਾਠ ਦੇ ਵਿੱਚ ਆ, ਚੌੜਾ ਪਿੱਠ ਪੁੜਾ ਤੇ ਥਣ ਭਾਂਡੇ ਦੀ ਵੀ ਪੂਰੀ ਖਬਰਦਾਰ ਆ, ਠੀਕ ਆ ਜੀ। ਤੇ ਕੱਦ ਕੁੱਦ ਕਾਫੀ ਸੋਹਣਾ ਹੈ ਮੈਂ ਦਾ, ਠੀਕ ਆ। ਤੇ ਅੰਮ੍ਰਿਤ ਇਹਦਾ ਸੂਆ ਕਿੰਨਵਾਂ ਜੀ?
ਵੀਰੇ, ਤੀਜਾ ਵਾ, ਚੌਥੇ ਲਈ ਗੱਭਣ।
ਤੀਜਾ ਸੂਆ, ਚੌਥੇ ਲਈ ਗੱਭਣ ਆ। ਤੇ ਕਿੰਨੇ ਕ ਸਮੇਂ ਲਈ ਹੋ ਗਿਆ ਕਿ ਟਾਈਮ?
ਇਹਨੂੰ ਵੀਰੇ 3 ਮਹੀਨੇ ਹੋਏ ਸੂਈ ਨੂੰ, ਮਗਰ ਕੱਟੀ ਆ, ਐਨ ਬਲੈਕ, ਜੈਡ ਬਲੈਕ।
ਠੀਕ ਆ ਜੀ।
ਹਾਂਜੀ
ਲਓ ਦੋਸਤੋ, 3 ਕੁ ਮਹੀਨਿਆਂ ਦੀ ਸੂਈ ਆ, ਮਗਰ ਕੱਟੀ ਆ, ਠੀਕ ਆ ਜੀ। ਅੱਗੇ ਚੌਥੇ ਸੂਬੇ ਲਈ ਗੱਭਣ ਆ, ਹੁਣ ਤੀਜੇ ਸੂਬੇ ਦੇ ਵਿੱਚ ਚੱਲ ਰਹੀ ਆ। ਤੇ ਦੁੱਧ ਇਸ ਵਕਤ ਕਿੰਨਾ ਦੇ ਥੱਲੇ?
ਵੀਰੇ, ਦੁੱਧ ਤੇ ਆਪਾਂ 13 ਕਿਲੋ ਚੋ ਕੇ ਲਿਆਏ, ਸੱਜਰ ਨੇ 18 ਕਿਲੋ ਦੁੱਧ ਚੋਇਆ।
ਹਾਂਜੀ, ਅੱਛਾ ਜੀ।
ਹਾਂਜੀ।
ਇਸ ਵਕਤ ਹੁਣ 13 ਕਿਲੋ ਆ?
ਹੁਣ ਵੀਰੇ 11 ਜਿਹੜਾ ਨੈਟ ਚੋ ਲੈਣਾ।
ਠੀਕ ਹੈ ਜੀ।
ਆਪਣੇ ਤੋਂ ਘੜੀ 2 ਕਿਲੋ ਆ ਗਈ।
ਲਓ ਜੀ, 11 ਕਿਲੋ ਦੋਸਤੋ ਅੱਜ ਮੌਕੇ ਤੇ ਦੁੱਧ ਆ ਇਸ ਮੈਂਹ ਦੇ ਥੱਲੇ। ਬਾਕੀ ਥਣ ਭਾਂਡਾ ਤੁਸੀਂ ਵੇਖ ਲਓ ਤੇ ਥੋੜਾ ਜਿਹਾ ਦਿਨਾਂ ਦੇ ਹਿਸਾਬ ਨਾਲ, ਥੋੜਾ ਸਮੇਂ ਦੇ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ, ਠੀਕ ਹੈ ਜੀ। ਕੋਈ 2:30 3 ਵਜੇ ਦਾ ਸਮਾਂ ਹੈ ਤੇ ਸ਼ਾਮ ਨੂੰ ਦੋਸਤੋ ਚਵਾਈ ਦੇ ਸਮੇਂ ਤਕਰੀਬਨ ਭਾਂਡਾ ਪੂਰਾ ਬਣਾ ਕੇ ਤਿਆਰ ਕਰ ਲੈਂਦੀ ਹੋਊਗੀ, ਠੀਕ ਹੈ ਜੀ। 11 ਕਿਲੋ ਦੁੱਧ। ਸੋ ਕੱਦ ਕੁੱਦ ਪੂਰਾ ਵੱਡਾ, ਵੱਡੇ ਕੱਦ ਕਾਠ ਦੇ ਵਿੱਚ ਆ, ਚੌੜਾ ਪਿੱਠ ਪੂਰਾ ਵੱਡੇ ਕੱਦ ਕਾਠ ਦੇ ਵਿੱਚ ਤੇ ਆਹ ਮਗਰ ਕੱਟੀ ਆ, ਠੀਕ ਆ ਜੀ। ਇੱਕ ਰੰਗ ਬਿਲਕੁਲ ਜੈਡ ਬਲੈਕ।
ਇਹ ਸੱਜਣ ਨੇ 18 ਕਿਲੋ ਦੁੱਧ ਚਵਾਇਆ।
ਠੀਕ ਹੈ ਜੀ। ਲਓ
ਸਿਰਫ ਇੰਨਾ ਹੀ ਹੁਣ ਪੱਠੇ ਪੁੱਠੇ ਨਹੀਂ ਹੈਗੇ, ਘੜੀ ਆ।
ਹਾਂ, ਲਓ ਜੀ।
13 14 ਕਿਲੋ ਦੇ ਹੁਣ ਵੀ ਹੈਗਾ, 13 ਆਪਾਂ ਚੋ ਕੇ ਲਿਆਂਦਾ ਜਿਹੜਾ।
ਲਓ ਜੀ, ਇੱਕ ਰੰਗ ਬਿਲਕੁਲ ਕਾਲੀ ਕੱਟੀ ਆ। ਤੇ ਬਾਕੀ ਅਮਰਤ ਚੋਣ ਚਾਣ ਅਗਲੇ ਪਿਛਲੇ ਥਣਾਂ ਦੀ?
ਬਰੋਬਰ ਵੀਰੋ, ਐਨ ਧਾਰ ਬਣਾ, ਬੜਾ ਥਣ ਮੋਟੇ ਰੱਖਦੀ, ਧਾਰ ਪੋਲੀ ਆ।
ਅੱਛਾ ਜੀ।
ਹਾਂ।
ਲਓ ਜੀ, ਧਾਰ ਧੂਰ ਜਿਹੜੀ ਦੋਸਤੋ ਪੋਲੀ ਆ, ਚੋਣ ਪੋਲੀ ਆ, ਠੀਕ ਆ। ਤੇ ਥਣ ਮੋਟੇ ਆ ਮਗਰਲੇ, ਤੁਸੀਂ ਵੇਖੋ ਸਾਈਜ਼ ਵਿੱਚ, ਠੀਕ ਆ ਜੀ। ਤੇ ਬਾਕੀ ਕਿਸੇ ਧਾਰਾਂ ਦਾ ਫਰਕ ਨਹੀਂ ਅਗਲੇ ਪਿਛਲੇ ਨਾਲ।
ਨਾ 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 ਵੀਰੇ, ਇਹ ਮਾੜੀ ਕੰਨੀ ਕਰਦੀ, ਉਦਾਂ ਦੁੱਧ ਬਰੋਬਰ।
ਠੀਕ ਆ ਜੀ।
ਹਾਂਜੀ।
ਅਮਰਤ ਦਾ ਮੁੱਲ ਕੀ ਕਰਦਾ?
ਵੀਰੇ ਮੁੱਲ 90 ਕਰ ਲਈਏ ਆਪਣਾ, 95 85 ਚ ਮਾਣ ਤਾਨ ਕਰਾਂ।
85 ਚ?
ਹਾਂ।
ਠੀਕ ਆ ਜੀ।
ਮੈਂ ਪੂਰੀ ਵੱਡੀ ਆ, 13 ਕਿਲੋ ਦੁੱਧ ਚੋ ਕੇ ਲਿਆਂਦਾ ਆਪਾਂ, 2 ਦਿਨ ਸਾਂਭ ਕੇ 12 ਕਿਲੋ ਚਵਾ ਦਾਂਗੇ।
ਆ ਹੁਣ 11 ਕਿਲੋ ਭਾਂਡੇ 'ਚ ਪੈਂਦਾ ਦੁੱਧ ਨਾ?
ਹਾਂ ਗਿਆ, ਬਸ ਬਸ, ਜਿਹੜਾ ਚੋ ਲੈਣਾ ਆਪਾਂ।
ਠੀਕ ਹੈ ਜੀ। 11 ਕਿਲੋ ਦੁੱਧ ਆ ਜਿਹੜਾ ਦੋਸਤੋ ਚੋ ਲੈਣਾ ਕਿਸੇ ਵੀਰ ਨੇ, 85,000 ਦੀ ਤੁਹਾਨੂੰ ਇਹ ਮਿਲ ਜੂਗੀ। ਡਿਮਾਂਡ 95 ਚਾਹੇ 92 ਕੁਛ ਵੀ ਆ, 85,000 ਦੀ ਲੈ ਦੇ ਆ, ਠੀਕ ਆ ਜੀ। ਸੋ ਕੋਈ ਵੀਰ ਆਪਦੀ ਚੋ ਕੇ ਤਸੱਲੀ ਕਰ ਲੇ।
ਇਹ ਦੂਜਾ ਸੂਆ ਵੱਛੀ ਸੂਈ ਆ ਵੀਰੇ, ਤਾਜੀ, ਇਹ ਬੱਚਾ ਚੁੰਘ ਗਿਆ ਹੋਣਾ ਵੇ ਗਲੋਂ ਲਵਾ ਕੇ।
ਇੱਕ ਆ ਇਹ ਤਾਜ਼ੀ ਸੂਈ ਹੈ ਜੀ? ਆ ਤੁਸੀਂ ਦੱਸਣ ਡਏ ਸੀ ਵੀ ਹੁਣੇ ਕੁਝ ਕੁ ਅੱਧਾ ਘੰਟਾ ਪਹਿਲਾਂ ਬੱਚਾ ਕਿਤੇ ਲੱਗ ਕੇ ਪੂਰਾ ਸੈੱਟ ਹੋ ਕੇ ਖੜਾ ਸੀਗਾ ਹੈ।
ਬਸ ਐ ਕੰਨੀ ਆਪਣੇ ਤੋਂ ਵੀਡੀਓ ਆਪਣੇ ਤੋਂ ਬਣੀ ਆਵੇ, ਬੰਨਾ ਪੂਰਾ ਬਰੋਬਰ ਇੱਕੋ ਜਿਹਾ
ਠੀਕ ਹੈ, ਬਿਲਕੁਲ ਬਿਲਕੁਲ। ਸੋ ਦੋਸਤੋ ਬੱਚਾ ਤੁਸੀਂ ਆ ਸਾਹਮਣੇ ਦੇਖ ਲਓ, ਕੋਈ ਅੱਧਾ ਘੰਟਾ ਘੰਟਾ ਕੁ ਪਹਿਲਾਂ ਬੱਚਾ ਦੁੱਧ ਦੁੱਧ ਪੀ ਕੇ ਬਿਲਕੁਲ ਕੋਲੇ ਖੜਾ ਸੀਗਾ, ਠੀਕ ਆ। ਉਹ ਤੁਹਾਨੂੰ ਵੀਰ ਦੱਸ ਵੀ ਦਊਗਾ। ਬਾਕੀ ਜਿਹੜੇ ਵੀਰ ਨੇ ਲੈਣੀ ਆ ਜਾਂ ਖਰੀਦਣੀ ਆ, ਦੋ ਟਾਈਮ ਇਸੇ ਤਰ੍ਹਾਂ ਭਰਿਆ ਭਾਂਡਾ ਤੁਸੀਂ ਵੇਖ ਸਕਦੇ ਜੇ, ਇੱਕ ਸਾਰ ਲੇਵਾ।
ਆਪਣੀ ਵੀਰੇ ਬਰੋਬਰ ਹੋਊਗੀ ਐਨ ਬੰਨੇ, ਇੱਕ ਫਰਕ ਵੀ ਹੋਵੇ ਤੇ ਆਪਣੀ ਵੈੜ ਦੀ ਗਰੰਟੀ ਆ।
ਠੀਕ ਹੈ ਜੀ, ਠੀਕ ਹੈ।
ਸੀਲ ਸਲਾਗ ਫਿਰ ਬਹੁਤ ਜ਼ਿਆਦੀ ਹੈ, ਇਧਰ ਦੇਖੋ ਜਿੱਧਰ ਦੀ ਮਰਜ਼ੀ ਧਾਰਾ ਮਾਰੀ।
ਅੱਛਾ, ਤੇ ਇਹਨੂੰ ਦਿਨ ਅੱਜ ਕਿੰਨੇ ਹੋ ਗਏ ਜੀ?
ਵੀਰੇ 7 ਦਿਨ ਹੋਏ ਅੱਜ।
7 ਕੁ ਦਿਨ ਹੋ ਗਏ। ਲਓ ਜੀ, 7 ਕੁ ਦਿਨ ਦਾ ਸਮਾਂ ਹੋ ਗਿਆ ਦੋਸਤੋ ਅੱਜ ਇਹਨੂੰ ਸੂਈ ਨੂੰ, ਠੀਕ ਆ। ਤੇ ਹਾਂ,
ਆ ਵੇਖੋ ਪਿਛਲੇ ਘਰ ਦੀ ਵੀਡੀਓ ਭਲੂਣ ਹੀ ਸਿਰਫ,
ਅੱਛਾ ਅੱਛਾ, ਲਓ ਜੀ, ਠੀਕ ਹੈ।
ਕੰਨੀ ਕੁਨਿਆ ਇੱਕੋ ਜੀ ਬਰੋਬਰ।
ਬੱਚਾ ਪੀ ਗਿਆ ਫਿਰ ਇੱਕ ਬੰਨੇ ਤੁਹਾਨੂੰ ਪਤਾ ਖਾਲੀ ਹੋ ਗਿਆ ਥਣ।
ਹਾਂਜੀ ਹਾਂਜੀ ਹਾਂਜੀ
ਤੇ ਅਮਰਤ 7 ਕੁ ਦਿਨਾਂ ਦੀ ਸੂਈ ਆ, ਦੁੱਧ ਕਿੰਨਾ ਚਵਾ ਦਾਂਗੇ?
ਵੀਰੇ 14 ਕਿਲੋ ਚਵਾ ਦਾਂਗੇ ਆਪਾਂ ਇਹਦੇ ਕੋਲ, ਮਿੰਤੀ ਵਾਲਾ ਹੈ।
14 ਕਿਲੋ। ਲਓ ਜੀ, 14 ਕਿਲੋ ਦੋਸਤੋ ਦੁੱਧ ਜਿਹੜਾ ਹੁਣ ਬਿਲਕੁਲ ਭਾਂਡੇ 'ਚ ਪੈਣ ਵਾਲਾ 14 ਕਿਲੋ ਦੁੱਧ ਆ। ਤੇ ਕੱਦ ਵੇਖੋ ਤੁਸੀਂ ਵੈੜ ਦਾ, ਕੱਦ ਕੁੱਦ ਵੀ ਸੋਹਣਾ, ਪੂਰੀ ਨਿੱਗਰ ਆ ਪਿੰਡੇ ਦੀ, ਲੰਬੀ ਲੰਬੀ ਪੂਰੀ ਆ, ਥਣ ਪੂਰੇ ਹੱਥੀ ਚਵਾਈ ਵਾਲੇ ਆ, ਮੁੱਠੀ ਥਣ ਆ, ਠੀਕ ਆ ਜੀ।
ਮੱਛੀ ਦੇ ਸਾਰੇ
ਆਹ ਦੇਖੋ,
ਇਹ ਨਹੀਂ ਸ਼ੂਕਰ ਹੋਊਗੀ ਉਹ ਜੀ, ਸੀਲ ਸਲੱਗ ਬਹੁਤ ਜ਼ਿਆਦੀ। ਜਿੱਥੇ ਮਰਜ਼ੀ ਧਾਰਾਂ ਮਾਰੀ ਜਾਓ।
ਲਓ ਜੀ, ਠੀਕ। ਲਓ ਜੀ, ਠੀਕ ਆ।
ਇਹ ਨਹੀਂ ਜਿੱਧਰ ਦੀ ਮਰਜ਼ੀ ਐ, ਇਹ ਆਖੂਗੀ ਨਾ ਕੁਛ।
ਹੂੰ ਹੂੰ
ਤਾਂ ਜਵਾਕ ਚੋਲੇ ਜਿਹੜਾ ਮਰਜ਼ੀ ਥੱਲੇ ਬਈ ਫਿਰੇ।
ਠੀਕ ਆ ਜੀ।
ਇੰਨੀ ਸੀਲ ਵੱਛੀ।
ਲਓ ਜੀ।
ਸਿਰਫ ਆ ਬੱਚਾ ਚੁੰਘ ਗਿਆ ਮਾੜਾ ਜਿਹਾ।
ਹਾਂ, ਚੁੰਗਿਆ ਵੀ ਪੂਰੀ ਰੀਝ ਨਾਲ ਆ ਕਰਮਾ।
ਆਹੋ, ਐ ਨਿਚੋੜ ਹੀ ਦਿੱਤਾ।
ਐ ਨਿਚੋੜ ਹੀ ਦਿੱਤਾ ਪੂਰਾ ਥਣ ਹੈ। ਲਓ ਦੋਸਤੋ, ਜੋ ਸੱਚਾਈ ਆ ਉਹ ਵੀਡੀਓ ਦੇ ਵਿੱਚ ਮੈਂਸ਼ਨ ਕਰਤੀ ਆ, ਪਰ ਫਿਰ ਵੀ ਕਿਸੇ ਵੀਰ ਨੇ ਪੈਸੇ ਲਾਉਣੇ ਆ, ਭਰਿਆ ਭਾਂਡਾ ਆਪਦਾ ਤੁਸੀਂ ਵੇਖ ਸਕਦੇ ਜੇ ਕਿਸੇ ਵੀਰ ਦੇ ਮਨ ਦੇ ਵਿੱਚ ਡਾਊਟ ਨਾ ਹੋ ਜੇ।
ਇਹ ਸੂਈ ਸਵਾਈ ਵੀਰੇ ਆ ਕੇ ਚੋ ਕੇ ਤਸੱਲੀ ਕਰੇ ਦੋ ਟਾਈਮ।
ਆਹਾ, ਇਹ ਕਿਹੜਾ ਗੱਭਣ ਆ ਜੀ?
ਇਹ ਕਿਹੜੀ ਗੱਭਣ ਆ?
ਹਾਂ, ਬਿਲਕੁਲ ਬਿਲਕੁਲ।
ਇਹ ਆਪਾਂ ਲੇਵੇ ਦਾ ਹੁੰਦਾ, ਇਹ ਲੇਵਾ ਪੱਧਰ ਇੱਕ ਸਾਰ ਲੇਵਾ ਹੋਊ, ਇਹ ਨਹੀਂ ਕੰਨੀ ਕਰੂਗੀ ਕਿਸੇ ਬੰਨੇ।
ਠੀਕ ਆ ਜੀ, ਠੀਕ।
ਐਨ ਨਿਚੋੜਿਆ ਥਣ ਉਦਾਂ। ਆ ਵੇਖੋ ਧਾਰ ਧਾਰ ਧੂਰ ਬਹੁਤ ਵਧੀਆ ਚੌਂ ਥਣਾਂ ਦੀ।
ਹਾਂ, ਲਓ ਜੀ, ਠੀਕ ਆ। ਅਮਰਤ, ਇਹ ਕਿੰਨੇ ਦੀ ਦੇ ਦੇਣੀ ਫਿਰ ਵੈੜ?
ਵੀਰੇ ਮੁੱਲ ਇਹਦਾ 55 ਕਰਦੇ ਆਪਾਂ, 50 ਚ ਮਾਨਤਾਨ ਕਰਦਾ।
ਹਾਂ, 50 ਚ?
ਹਾਂ, 48 ਦੀ ਦੇ ਦਾਂ।
48 ਦੀ।
ਉਹ ਚੋਂ ਕਰਾਂ ਖੁੱਲਾ ਮਾਨਤਾਨ।
ਠੀਕ ਹੈ ਜੀ।
ਹਾਂਜੀ।
ਲਓ ਜੀ, 48,000 ਦੇ ਵਿੱਚੋਂ ਵੀ ਛੋੜ ਛੱਪਾ ਹੋ ਜੂ।
14 ਕਿਲੋ ਦੁੱਧ ਮਿਣਤੀ ਵਾਲਾ ਵਾ ਇਹਦੇ ਥੱਲੇ।
14 ਕਿਲੋ।
ਹਾਂ, ਵਿਖਾਵਾ 16 ਕਿਲੋ ਦਾ।
ਲਓ ਵੀ ਦੋਸਤੋ, ਠੀਕ ਆ।
ਸਾਹੀਵਾਲ ਤੇ ਐਰ ਸ਼ਹਿਰ ਦਾ ਕ੍ਰੋਸ ਜਿਹਾ ਆ ਗਈ।
ਲਓ ਵੀ, ਠੀਕ ਆ ਜੀ। ਸਾਹੀਵਾਲ ਆਇਰ ਸ਼ਹਿਰ ਦਾ ਵੀਰਾਂ ਦਾ ਵੀ ਕ੍ਰੋਸ ਆਂਗਾ ਤੇ ਬਾਕੀ ਵਹਿੜ ਚੰਗੀ ਆ ਦੋਸਤੋ, ਥਣ ਲੇਵੇ ਦੀ ਬੜੀ ਸਾਫ ਸੁਥਰੀ ਆ ਤੇ ਲੰਬੇ ਥਣ ਆ, ਠੀਕ ਆ। ਸੋ ਜਰੂਰ ਤੁਸੀਂ ਸੰਪਰਕ ਕਰ ਲਿਓ, ਥੋੜਾ ਬਹੁਤਾ ਵਿੱਚੋਂ ਜੋ ਵੀ ਮਾਣ ਤਾਣ ਹੋਣਾ ਉਹ ਮੌਕੇ ਤੇ ਹੋ ਜਾਊਗਾ, ਠੀਕ ਆ। ਲੈ ਵੀ ਅਮਰਤ, ਅੱਗੇ ਆਪਣੇ ਕੋਲ ਜਿਹੜਾ ਆਹ ਨਗ ਆ ਗਿਆ ਸਾਹੀਵਾਲ ਦੇ ਵਿੱਚ।
ਮੇਰੇ ਸਾਹੀਵਾਲ ਵੱਛੀ।
ਹਾਂਜੀ।
ਛਿਆਂ ਦੀ ਆ ਪੂਰੀ ਇਹ।
6 ਮਹੀਨੇ ਦੀ ਗੱਭਣ।
ਹਾਂ, ਦੂਜਾ ਸੂਆ ਵਾ, ਝੋਲੀ ਝੂਲੀ ਵੜੀ ਆ।
ਦੁੱਧੋਂ ਡਰਾਈ ਹੈ ਜੀ?
ਦੁੱਧੋਂ ਡਰਾਈ ਵੀਰੇ।
ਲਓ ਵੀ, ਦੁੱਧੋਂ ਡਰਾਈ ਹੈ ਦੋਸਤੋ, ਠੀਕ ਆ ਜੀ। 5 ਮਹੀਨੇ ਕਿ 6 ਦੀ?
ਛਿਆਂ ਦੀ ਵੀਰੇ, ਉਹ ਸਾਢੇ ਪੰਜਾਂ ਦੀ।
6 ਮਹੀਨੇ।
ਇੱਕੇ ਘਰੋਂ ਦੋਵੇਂ ਲਈਆਂ ਆਪਾਂ।
ਲਓ ਵੀ ਦੋਸਤੋ, ਠੀਕ ਹੈ, ਇੱਕੋ ਜਿਹੇ ਮੜੰਗੇ ਆ, ਇੱਕੋ ਜਿਹੇ ਰੰਗ ਢੰਗ ਨੇ ਦੋਨਾਂ ਵਹਿੜਾਂ ਤੇ, ਜਿਹੜੀਆਂ ਆਪਾਂ ਤੁਹਾਨੂੰ ਇਹ ਲਾਸਟ ਵਿੱਚ ਦਿਖਾਵਾਂਗੇ। ਸਾਹੀਵਾਲ ਅੰਗ ਦੇ ਵਿੱਚ ਆ, ਠੀਕ ਆ ਜੀ। ਸੋ 6 ਕੁ ਮਹੀਨਿਆਂ ਦੀ ਗੱਭਣ ਤੇ ਦੂਜੇ ਸੂਏ ਲਈ ਗੱਭਣ ਆ ਜੀ।
ਹਾਂਜੀ ਹਾਂਜੀ ਵੀਰੇ।
ਦੂਜੇ ਸੂਏ ਲਈ ਗੱਭਣ ਆ, ਠੀਕ ਆ ਜੀ। ਬਾਕੀ ਹੈ ਠੰਡੀ ਧੀਰੀ ਆ, ਰੰਗ ਰੁੰਗ ਬਹੁਤ ਸੋਹਣਾ ਦੋਸਤੋ, ਬਦਾਮੀ ਰੰਗ ਦੇ ਵਿੱਚ। ਆਹ ਦੇਖੋ। ਲਓ ਦੋਸਤੋ, ਵੈਸੇ ਗੱਭਣ 6 ਮਹੀਨਿਆਂ ਦੀ ਆ, ਕੋਈ ਵੀ ਆਪਦਾ ਸਾਈ ਬਿਆਨਾ ਕਰਕੇ ਆਪ ਵੀ ਤੁਸੀਂ ਡਾਕਟਰ ਸਾਹਿਬ ਤੋਂ ਚੈੱਕ ਕਰਵਾ ਲਿਓ, ਠੀਕ ਆ।
ਚੈੱਕ ਕਰਾ ਕੇ ਵੀਰੇ। ਹਾਂਜੀ ਹਾਂਜੀ।
ਤੇ 6 ਮਹੀਨਿਆਂ ਦੀ ਗੱਭਣ ਆ, ਸਾਹੀਵਾਲ ਅੰਗ ਦੇ ਵਿੱਚ, ਦੂਜਾ ਸੂਆ ਸੂਣਾ ਇਹਨੇ। ਇਹ ਅੰਮ੍ਰਿਤ ਕਿੱਥੋਂ ਕੁ ਤੱਕ ਦੇ ਦਾਂਗੇ ਫਿਰ ਵੈੜ?
ਮੁੱਲ ਵੀਰੇ 25,000 ਕਰਦੇ, 22 ਦੀ ਦਵਾਂਗੇ।
22,000 ਦੀ।
ਹਾਂਜੀ, ਉਹ ਚੋਂ ਕਰਦਾ ਮਾਨਤਾਨ।
ਬਾਕੀ 3 ਕੁ ਮਹੀਨੇ ਚਲੋ ਪਏ ਜਾ ਸਮਾਂ ਸਮਾਂ ਹਨਾ।
ਹਾਂਜੀ ਹਾਂਜੀ ਵੀਰੇ, 35,000 ਦੀ ਮਰਜ਼ੀ ਫੜਾ ਦੇ।
ਹਾਂ, ਲਓ ਜੀ, ਅੱਜ 22 ਦੀ ਆ।
ਹਾਂਜੀ ਹਾਂਜੀ।
ਲਓ ਵੀ, ਅੱਜ 22,000 ਦੀ ਆ ਦੋਸਤੋ, ਲੰਬਾ ਧੁੰਨ, ਠੀਕ ਆ। ਸੋ ਫੇਸ ਫੂਸ ਦੀ ਤੁਸੀਂ ਇੱਕ ਵਾਰੀ ਫੇਰ ਦੇਖ ਲਓ, ਆਹ ਕੁਆਲਿਟੀ ਹੈ ਫੇਸ ਫੂਸ ਵਿੱਚ।
ਸਿੰਗ ਨਹੀਂ ਕਿਸੇ ਨੇ ਦਿਖਾਏ ਦੋਵਾਂ ਦੇ, ਉਦਾਂ ਸੀਲ ਆ।
ਆ ਦੋਵੇਂ ਇੱਕੋ ਘਰੇ ਆਈਆਂ।
ਬਹੁਤ ਜ਼ਿਆਦੀਆਂ ਸੀਲ, ਸਿਰਫ ਇਹਨਾਂ ਦੇ ਸਿੰਗ ਨਹੀਂ ਦਿਖਾਏ।
ਅੱਛਾ, ਇਹ ਅਮਰਤ ਪਹਿਲਣ ਸੂਣੀ ਆ?
ਇਹ ਪਲੂਣ ਆ ਵੀਰੇ।
ਲਓ ਵੀ, ਇਹ ਵੀ ਸਾਹੀਵਾਲ ਚ ਹੀ ਆ ਗਈ ਆ।
ਪਿਓਰ ਸਾਹੀਵਾਲ, ਇਹ ਸਾਂਭੀ ਚੰਗੀ ਉਹਦਾ ਵੱਛੀ।
ਅੱਛਾ ਅਮਰਤ, ਇਹਦਾ ਕੀ ਰਿਕਾਰਡ ਆ, ਕਿੰਨੇ ਟਾਈਮ ਲਈ ਗੱਭਣ ਏ?
ਇਹ ਵੀਰੇ 5.5 ਦੀ।
5.5 ਮਹੀਨਿਆਂ ਦੀ ਦੋਸਤੋ ਗੱਭਣ।
ਆਪਾਂ ਗਾਂ ਦਿੱਤੀ ਉਹਨਾਂ ਨੇ ਸੂਈ, ਉਹਦੇ ਵਿੱਚ ਪਾਈਆਂ।
ਹਾਂਜੀ। ਲਓ ਜੀ, 5.5 ਮਹੀਨਿਆਂ ਦੀ ਗੱਭਣ।
ਇਹ ਨਹੀਂ ਬਰਫ ਵਰਗੀ ਠੰਡੀ ਆ, ਬਹੁਤ ਜ਼ਿਆਦੀ ਠੰਡੀ।
ਲੱਤ ਲੁੱਤ ਛੱਡਦਾ ਪਤਾ ਹੀ ਨਹੀਂ ਇਹਨੂੰ ਕਰਮਾਂ ਵਾਲੀ ਨੂੰ।
ਨਹੀਂ ਨਹੀਂ, ਨਹਾਉਣ ਹੀ ਫਿਰ ਬਹੁਤ ਵਧੀਆ।
ਹਾਂ।
ਥੋੜਾ ਜਿਹਾ ਨਾ ਵੱਛੀ ਲਹੂ ਜਾਂ ਪੂਰੀ ਸਾਂਭੀ ਗਏ ਨੇ।
ਹਾਂ।
ਹਾਂ ਹਾਂ।
ਲਓ ਦੋਸਤੋ, ਬੰਨ ਬੁੰਨ ਉਸੇ ਤਰ੍ਹਾਂ ਹੀ, ਠੀਕ ਆ ਜੀ, ਕੱਦ ਵੱਡਾ, ਪੂਰੀ ਪਲੀ ਆ, ਠੀਕ ਆ, ਜੰਮੀ ਪਲੀ ਪੂਰੀ ਆ।
ਪੂਰੀ ਵੱਡੀ ਵੱਛੀ। ਰਾਜਸਥਾਨ ਦੀ ਆਪਦੀ ਕਿਤਾ ਵੀਰੇ ਸਾਂਭੀ ਕਿੰਨੀ।
ਆਹ।
ਇਦਾਂ ਦੀਆਂ ਉੱਧਰ ਹੁੰਦੀਆਂ ਸਿੰਗਾਂ ਸੁੰਗਾਂ ਵਾਲੀਆਂ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਦੋਨੋਂ ਵੱਛੀਆਂ ਦੋਸਤੋ, ਦੋਨੋਂ ਵਹਿੜਾਂ ਇੱਕੋ ਘਰ ਦੇ ਵਿੱਚੋਂ ਆਈਆਂ। ਬਾਕੀ ਤੁਸੀਂ ਵੇਖ ਸਕਦੇ ਤੋਰਾ ਤਾਰਾ, ਤਸੱਲੀਆਂ ਤਸੂਲੀਆਂ ਤੁਹਾਨੂੰ ਪੂਰੀਆਂ ਕਰਕੇ ਦਿਖਾਤੀਆਂ ਵੀ ਬੜੀ ਠੰਡੀ ਧੀਰੀ, ਕੋਈ ਲੱਤ ਛੱਡ ਨਹੀਂ ਕਿਸੇ ਤਰ੍ਹਾਂ ਦੀ। ਇਹ ਅੰਮ੍ਰਿਤ 5.5 ਮਹੀਨਿਆਂ ਦੀ ਗੱਭਣ।
ਇਹ ਵੀਰੇ 5.5 ਦੀ।
ਲਓ ਵੀ, ਇਹ 5.5 ਮਹੀਨਿਆਂ ਦੀ ਦੋਸਤੋ ਗੱਭਣ ਆ, ਠੀਕ ਆ ਜੀ। ਸੋ ਫੇਰ ਗੱਲ ਦੋਸਤੋ ਉੱਥੇ ਆ ਜਾਂਦੀ ਆ, ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਹੋਵੇ, ਇਸ ਕਰਕੇ ਮੇਰੇ ਤੇ, ਠੀਕ ਹੈ ਜੀ, ਮੇਰਾ ਕੰਮ ਵਿਖਾਉਣ ਦਾ ਵੀਡੀਓ, ਅੰਮ੍ਰਿਤ ਦਾ ਅੱਗੋਂ ਬੇਸ਼ੱਕ ਆਪਣੀ ਤਸੱਲੀ ਕਰਕੇ ਲੈ ਕੇ ਆਇਆ। ਅੱਗੋਂ ਜਿਹੜੇ ਵੀਰ ਨੇ ਖਰੀਦਣੀ ਆ, ਆਪਦੀ ਸਾਈ ਬਿਆਨਾ ਕਰਕੇ ਡਾਕਟਰ ਸਾਹਿਬ ਤੋਂ ਚੈੱਕ ਕਰਵਾ ਸਕਦੇ ਜੇ।
ਸੀਲ ਸਲਾਗ ਪੂਰੀ ਆ।
ਬਾਕੀ ਸੀਲੀਆਂ ਸੂਲੀਆਂ ਵੇਖੋ ਤੁਸੀਂ, ਠੀਕ ਹੈ ਜੀ, ਆਹ ਦੇਖੋ,
ਝੋਲੀ ਝੂਲੀ ਬੜੀ, ਝੋਲੀ ਝੂਲੀ ਬਹੁਤ ਜ਼ਿਆਦੀ ਵੱਛੀ ਨੂੰ।
ਠੀਕ ਹੈ ਜੀ। ਸੋ ਠੰਡੀ ਧੀਰੀ ਆ, ਸੀਲ ਸਲਾਗ, ਨਹੀਂ ਤਾਂ ਨਾਰਮਲ ਜਿਹੜੇ ਪਸ਼ੂ ਦੋਸਤੋ ਕਈ ਵਾਰ ਹੱਥ ਨਹੀਂ ਲਾਉਣ ਦਿੰਦੇ। ਆਹ ਦੇਖੋ ਜੀ, ਠੀਕ ਹੈ। ਅਮਰ, ਤੇ ਕਿੱਥੋਂ ਕੁ ਤੱਕ ਦੇ ਦਾਂਗੇ ਫਿਰ ਅੱਜ?
ਵੀਰੇ ਇਹਦਾ ਮੁੱਲ ਵੀ 25, ਇਹ ਵੀ 22 ਦੀ ਦਵਾਂਗੇ।
22-22 ਹਜ਼ਾਰ ਦੀਆਂ ਦੋਵੇਂ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ,
ਉਹ ਚੋਂ ਕਰਦਾ ਮਾਨ ਤਾਨ, ਜੋੜੀ ਲਊਗਾ ਕੋਈ।
22-22 ਹਜ਼ਾਰ ਦੀਆਂ ਦੋਸਤੋ ਸਿੰਗਲ ਸਿੰਗਲ ਦਾ ਰੇਟ ਆ, ਇਕੱਠੀਆਂ ਤੁਸੀਂ ਲੈ ਲੈਂਦੇ ਜੇ ਤੇ 22-22 ਹਜ਼ਾਰ ਦੱਸੇ ਗਏ ਰੇਟ ਦੇ ਵਿੱਚੋਂ 44,000 ਵੈਸੇ ਬਣਦਾ, ਉਹਦੇ 'ਚ ਹੋਰ ਛੋਟ ਛਾਪਾ ਹੋ ਜਾਊਗਾ ਜਿਵੇਂ ਇਕੱਠੀ ਕੋਈ ਜੋੜੀ ਪਾਉਂਦਾ ਵੀਰ।
ਹਾਂਜੀ ਹਾਂਜੀ।
ਤੇ ਇਹ ਅੱਜ ਪਸ਼ੂ ਆ ਵੀਰ ਅੰਮ੍ਰਿਤ ਦੇ ਕੋਲ ਦੋਸਤੋ, ਤੇ ਬਾਕੀ ਪਸ਼ੂ ਚੰਗੇ ਆ, ਫਿਰ ਵੀ ਕੋਈ ਵੀਰ ਆਪਦੀ ਤਸੱਲੀ ਕਰ ਲਏ ਘਰੇ ਆਣ ਕੇ, ਠੀਕ ਆ ਜੀ, ਕਿਉਂਕਿ ਵਪਾਰ ਦਾ ਕੰਮ ਆ, ਜੋ ਦੱਸਿਆ ਗਿਆ ਉਹ ਬਿਲਕੁਲ ਆਪਣੀ ਜਿਹੜੀ ਤੁਸੀਂ ਤਸੱਲੀ ਕਰ ਲਿਓ ਵੀ ਉਹਦੇ ਬਿਲਕੁਲ ਬਰਾਬਰ ਉਹਦੇ ਰਿਲੇਟਡ ਨਿਕਲਦਾ ਹੈਗਾ ਜਾਂ ਨਹੀਂ ਨਿਕਲਦਾ। ਇੱਕ ਮੱਝ ਦਿਖਾਈਏ, 11 ਕਿਲੋ ਦੁੱਧ ਤੇ ਹੁਣ ਚੱਲਣ ਡਈ ਆ। ਸੋ ਚੰਗੀ ਮੱਝ ਆ, ਦੁੱਧ ਤਕਰੀਬਨ ਦੱਸ ਰਿਹਾ ਵੀਰ ਵੀ ਤਾਜੀ ਦਾ ਸੱਜਰ ਦਾ ਦੁੱਧ ਬਹੁਤ ਵਧੀਆ ਸੀਗਾ ਤੇ 12 13 13 ਲੀਟਰ ਸੀ, ਦੁੱਧ ਘਟੀ ਆ ਗਰਮੀ ਕਰਕੇ। ਉਹ ਤਾਂ ਤੁਸੀਂ ਜਿਹੜਾ ਦੋਸਤੋ ਕੋਈ ਚੰਗੀ ਸੇਵਾ ਕਰ ਲਓ ਵੀਰ ਵਧਾ ਲੂਗਾ, ਫਿਲਹਾਲ 11 ਕਿਲੋ। ਇਹ ਅੱਜ ਨਗ ਨੇ ਟੋਟਲ 4 ਅੰਮ੍ਰਿਤ ਆਪਣੇ ਕੋਲ, ਤੇ ਨੰਬਰ ਬੋਲਦੇ ਆਪਣੇ।
ਹਾਂਜੀ ਵੀਰੇ। ਨੰਬਰ ਆਪਣਾ 81464 529, 87282429।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ ਹੈ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਡਿਟੇਲ ਲੈ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।